ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਲਕਾ ਹੈ, ਪਿੰਡ ਮੇਰਵਾਨ ਤੇ ਪੰਚਾਇਤ ਹਰਕ੍ਰਿਸ਼ਨ ਵਿਹਾਰ ਦੀ ਮੈਂ ਸਰਪੰਚ ਹਾਂ। ਤੇ ਸਰ, ਜਿਵੇਂ ਅੱਜ ਸਹੁੰ ਚੱਕ ਸੁਗਾਮ- ਸਮਾਗਮ ਸੀਗਾ ਪੰਚਾਂ ਦਾ, ਸਰਪੰਚਾਂ ਦਾ ਕੁਝ ਦਿਨ ਪਹਿਲਾਂ ਹੋ ਗਿਆ ਸੀਗਾ ਤੇ ਅੱਜ ਸਾ- ਅਸੀਂ ਸਾਡੇ ਸਰਪੰਚ ਤੇ ਪੰਚ ਦੋਨੋਂ ਹੀ ਕੰਪਲੀਟ ਹੋ ਗਏ ਨੇ। ਤੇ ਕੱਲ ਤੋਂ ਅਸੀਂ ਅੱਜ ਤੋਂ ਹੀ ਸਮਾਂ ਮਤਲਬ ਬੈਠ ਕੇ ਮੀਟਿੰਗ ਕਰਾਂਗੇ ਤੇ ਅੱਗੇ ਜੋ ਪ੍ਰੋਪੋਗੰਡਾ ਹੈ ਉਹਨੂੰ ਕੰਪਲੀਟ ਕਰਨ ਕਰਾਂਗੇ। ਤੇ
ਕਿਹੜੇ ਕੰਮ ਰਹਿੰਦੇ ਆ ਜਿਹੜੇ ਪਿੰਡ ਦੇ?
ਸਰ, ਪਿੰਡ ਦੇ ਤਾਂ ਮੋਸਟਲੀ ਕੰਮ ਨਾਲੀਆਂ, ਗਲੀਆਂ, ਸੀਵਰੇਜ, ਲਾਈਟਾਂ। ਫਿਲਹਾਲ ਤਾਂ ਮੇਰੇ ਪਿੰਡ ਵਿੱਚ ਤਾਂ ਸਾਰਾ ਹੀ ਪਿਆ ਕੰਮ, ਜ਼ੀਰੋ ਲੈਵਲ ਤੇ ਸ਼ੁਰੂ ਕਰਾਂਗੇ। ਹਾਂਜੀ।
ਕਿੰਨੀ ਐਕਸਾਈਟਮੈਂਟ ਹੈ ਪਿੰਡ ਵਾਲਿਆਂ 'ਚ?
ਸਰ, ਬਹੁਤ ਐਕਸਾਈਟਮੈਂਟ ਹੈ, ਪਿੰਡ ਵਾਲੇ ਵੀ ਔਰ ਅਸੀਂ ਵੀ, ਕਿਉਂਕਿ ਅਸੀਂ ਫਸਟ ਟਾਈਮ ਬਣੇ ਆ ਔਰ ਇੱਕ ਜਨੂਨ ਹੈ ਕਿ ਨਿਊ ਯੂਥ ਆਇਆ ਹੈ ਔਰ ਕੁਝ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਪਹਿਲਾਂ ਕੁਝ ਕਰ ਜਾਂਦੇ ਤਾਂ ਸਾਨੂੰ ਇਹ ਚੀਜ਼ ਕਰਨ ਦੀ ਲੋੜ ਹੀ ਨਹੀਂ ਹੁੰਦੀ।
ਮਤਲਬ ਇੱਕ ਨਵਾਂ ਪਿੰਡ ਦਾ ਨਵਾਂ ਅਵਤਾਰ ਦੇਖਣ ਨੂੰ ਮਿਲੇਗਾ?
ਬਿਲਕੁਲ ਜੀ, ਨਵਾਂ ਅਵਤਾਰ ਦੇਖਣ ਨੂੰ ਮਿਲੇਗਾ ਔਰ ਅਸੀਂ ਪੂਰੀ ਦਿਲੋਂ ਜਾਨ ਤੋਂ ਇੱਕ ਉਹ- ਮਤਲਬ ਦਿਲੋਂ ਜਾਨ ਤੋਂ ਮਿਹਨਤ ਕਰਾਂਗੇ ਔਰ ਪਿੰਡ ਦੀ ਪੂਰਾ ਨਕਸ਼ਾ ਚੇਂਜ ਕਰਾਂਗੇ।
ਕੀ ਕਹਿਣਾ ਚਾਹੋਗੇ ਜਾਂਦੇ ਦੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਨੂੰ ਇਹ ਕਹਾਂਗੀ, ਵਿਸ਼ਵਾਸ ਰੱਖੋ, ਥੋੜਾ ਟਾਈਮ ਦਿਓ ਔਰ ਮਤਲਬ ਤੁਹਾਡੀ ਭੈਣ ਹੁਣੀ ਬਣੀ ਹੈ, ਤੁਹਾਡਾ ਬੱਚਾ ਹੁਣੀ ਬਣਿਆ ਹੈ, ਘਬਰਾਓ ਨਾ, ਕਿਉਂਕਿ ਇੱਕ ਮੰਥ ਹੋਇਆ ਸਾਨੂੰ ਹੁਣੀ ਬਣੇ ਹੋ ਸਰਪੰਚ ਤੇ ਥੋੜਾ ਟਾਈਮ ਦਿਓ, ਵਿਸ਼ਵਾਸ ਰੱਖੋ।
ਪਿੰਡ ਵਾਲੇ ਦੇ ਕੁਝ ਰੋਸ ਵੀ ਹੁੰਦਾ ਕਿ ਹਾਂ ਵੀ ਨਵੇਂ ਆਏ ਆ, ਪਤਾ ਨਹੀਂ ਕਿੱਦਾਂ ਕਰੂਗਾ, ਉਹਨਾਂ ਨੂੰ ਕੀ ਆਸ਼ਵਾਸਨ ਦੇਣਾ?
ਦੇਖੋ, ਜਿਹੜੀ ਪਾਰਟੀ ਬਾਜੀ ਕਰਦੇ ਆ, ਧੜੇਬਾਜੀ, ਉਹਨਾਂ ਨੂੰ ਰੋਸ਼ ਹੈ। ਜਿਹੜੀ ਆਮ ਪਬਲਿਕ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸਾਡੇ ਨਾਲੋਂ, ਕਿਉਂਕਿ ਉਹਨਾਂ ਨੂੰ ਤਾਂ ਉਮੀਦ ਨਹੀਂ, ਉਮੀਦ ਦੇ ਨਾਲ ਉਹਨਾਂ ਨੇ ਸਾਨੂੰ ਬਣਾਇਆ ਹੈ। ਉਮੀਦ ਸੀ ਤਾਂ ਹੀ ਵੋਟਾਂ ਲਿੱਤੀਆਂ ਨੇ, ਤਾਂ ਹੀ ਖਰੇ ਉਤਰੇ ਆਪਾਂ, ਤਾਂ ਹੀ ਜਿੱਤੇ ਨੇ। ਆਮ ਪਬਲਿਕ ਨੂੰ ਤਾਂ ਕੋਈ ਸਾਡੇ ਨਾਲ ਰੋਸ਼ ਨਹੀਂ ਹੈਗਾ। ਜਿਹੜੀ ਪਾਰਟੀਬਾਜੀ ਹੁੰਦੀ, ਧੜੇਬਾਜੀ, ਤਾਂ ਤੁਹਾਨੂੰ ਪਤਾ ਹੀ ਹੈ, ਥੋੜਾ ਬਹੁਤਾ ਹੁੰਦਾ ਹੀ ਹੈ, ਹੈਨਾ?
ਠੀਕ ਹੈ, thank you.
Sir, ਮੇਰਾ ਨਾਮ ਨੇਹਾ ਚੌਰਸੀਆ ਹੈ, ਮੈਂ ਸ਼ੰਕਰ ਕਲੋਨੀ ਤੋਂ ਸਰਪੰਚ ਹਾਂ।
ਕੀ ਕਹਿਣਾ ਚਾਹੋਗੇ ਇਸ ਸਹੁੰ ਚੱਕ ਸਮਾਗਮ?
ਵੀ ਅੱਜ ਸਹੁੰ ਚੱਕ ਸਮਾਗਮ ਪੰਚਾਂ ਦਾ ਸੀਗਾ, ਜਿਹਦੇ ਬਿਨਾਂ ਸਰਪੰਚ ਅਧੂਰੇ ਹੁੰਦੇ ਆ, ਉਹਨਾਂ ਨੂੰ ਪੰਚ ਕਹਿੰਦੇ ਆ, ਹਨਾ। ਵੀ ਇਹਨਾਂ ਦਾ ਸਹੁੰ ਚੱਕ ਸਮਾਗਮ ਹੋਇਆ ਕਿ ਤਾਂ ਕਿ ਅਸੀਂ ਕੋਈ ਵੀ ਮਤਾ ਪਾਸ ਕਰੀਏ ਤੇ ਬਿਨਾਂ ਪੰਚਾਂ ਤੋਂ ਬਿਨਾਂ ਨਹੀਂ ਹੁੰਦਾ, ਹਨਾ। ਤੇ ਪੰਚ ਅੱਜ ਸਹਿਮਤ ਵੀ ਇਸ ਅੱਜ ਸਹੁੰ ਖਾਣ ਤੋਂ ਬਾਅਦ ਉਹ ਸਾਈਨ ਕਰਨ ਨੂੰ ਵੀ ਉਹਨਾਂ ਕੋਲ ਇੱਕ ਵੀ ਰੂਲ ਜਿਹੜਾ ਹੁੰਦਾ ਹੈ ਕਿ ਵੀ ਜਦੋਂ ਤੱਕ ਸਹੁੰ ਚੱਕ ਸਮਾਗਮ ਨਾ ਹੋਵੇ, ਉਸ ਤੋਂ ਬਿਨਾਂ ਤੁਸੀਂ ਕੋਈ ਗਵਰਨਮੈਂਟ ਕੰਮ ਨਹੀਂ ਕਰ ਸਕਦੇ ਹੋ। ਸੋ ਅੱਜ ਅਪਰੂਵਲ ਹੋ ਗਿਆ। ਹੁਣ ਪੰਚਾਂ ਦਾ ਨਾਲ ਦੇ ਨਾਲ ਮਿਲ ਕੇ ਅਸੀਂ ਗ੍ਰਾਂਟਾਂ ਪਾਸ ਕਰਾਵਾਂਗੇ, ਜੋ ਵੀ ਏਰੀਆ ਦੇ ਵਿੱਚ ਕੰਮ ਕਰਾਉਣਾ।
ਕਿਹੜੇ ਰੁਕੇ ਕੰਮ ਸੀਗੇ ਜਿਹੜੇ?
ਜਿਵੇਂ ਗਲੀਆਂ, ਨਾਲਿਕਾ- ਨਾਲੀਆਂ, ਇਹ ਬੇਸਿਕ ਜ਼ਰੂਰਤਾਂ ਨੇ ਜਿਹੜੀਆਂ ਸਾਡੀਆਂ, ਹਨਾ। ਲਾਈਟ ਆਈ ਹੀ ਨੇ ਸਰ, ਬਾਕੀ ਤਾਂ ਕਮਾ ਖਾ ਤਾਂ ਹਰ ਕੋਈ ਲੈਂਦਾ ਹੈ।
ਨਹੀਂ, ਕਿਹੜਾ ਕੰਮ ਕਰਾਉਣ ਵਾਲਾ ਪਿੰਡ ਦਾ ਜਿਹੜਾ
ਸਰ, ਗਲੀਆਂ ਨੇ ਨਾ, ਗਲੀਆਂ ਨੇ, ਸੀਵਰੇਜ ਨੇ, ਇਹੀ ਨੇ ਸਰ।
ਸਕੂਲ ਦਾ ਠੀਕ ਹੈ ਜਿਵੇਂ?
ਹਾਂਜੀ, ਸਕੂਲ ਦਾ ਵਧੀਆ, ਸਕੂਲ ਦੇ ਲਈ ਬਹੁਤ ਵਧੀਆ ਕੀਤਾ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ, ਵੀ ਸਾਰੀ ਮੇਨਟੇਨੈਂਸ ਵਧੀਆ ਹੋਈ ਪਈ ਹੈ ਸਰ। ਹਾਂਜੀ। ਵੀ ਹਲਕਾ ਦੇ ਵਿੱਚ ਵੱਧਾ ਹੀ ਉਹਨਾਂ ਦਾ ਬਹੁਤ ਪਿਆਰ ਹੈ ਵੀ, ਤੇ ਸਾਡੀ ਹਰ ਇੱਕ ਚੀਜ਼ ਤੇ ਸੁਣਵਾਈ ਹੁੰਦੀ ਹੈ। ਅਸੀਂ ਕਾਲ ਕਰਦੇ, ਉਹਨਾਂ ਨੇ ਸਾਡੀ ਕਾਲ ਪਿਕ ਕਰਦੇ ਤੇ ਸਾਡੀ ਹਰ ਸਮੱਸਿਆ ਸਮੱਸਿਆ ਦਾ ਸਮਾਧਾਨ ਕਰਦੇ। ਹਾਂਜੀ ਸਰ, ਮੇਰੇ ਤਾਂ ਆਲਰੇਡੀ ਗ੍ਰਾਂਟ ਵੀ ਆਈ ਹੋਈ ਹੈ ਇੱਕ, ਹਾਂਜੀ, ਤੇ ਅੱਗੇ ਬਸ ਆਉਣ ਵਾਲੀ, ਅਸੀਂ ਕੰਮ ਕਰਾਉਣੇ ਸੀ।
ਕਿਹੜਾ ਪਿੰਡ ਹੈ?
ਸਰ, ਸ਼ੰਕਰ ਕਲੋਨੀ ਭਾਵੇਂ ਕੋਲ।
ਠੀਕ ਹੈ।